ਐਂਬੂਲੈਂਸ ਆ ਗਈ ਦੁਬਾਰੇ, ਉਹਨੂੰ ਸਾਈਡ ਦਿੱਤੀ ਜਾ ਰਹੀ ਹੈ। ਐਂਬੂਲੈਂਸ ਵਾਸਤੇ ਟਰੈਕਟਰ ਕਲਾਮ ਕਰ ਰਹੇ ਨੇ ਇੱਧਰ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਬਾਬੇ ਨੂੰ ਘੱਟ ਚਲਾਉਣਾ ਆਉਂਦਾ, ਫੇਰ ਵੀ ਚਲਾ ਰਿਹਾ ਟਰੈਕਟਰ ਨਵੇਂ ਮਾਡਲ। ਆਉਣ ਦੇ, ਆਉਣ ਦੇ, ਆਉਣ ਦੇ ਹੁਣ। ਇ- ਇੱਧਰ ਕਰ ਲਓ ਜਾਂ ਇੱਧਰ ਕਰ ਲਓ ਥੋੜਾ ਜਿਹਾ। ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਜਾਣ ਦੇ, ਜਾਣ ਦੇ। ਸਿੱਧਾ ਰੱਖ, ਸਿੱਧਾ ਰੱਖ, ਇੱਧਰ ਨਾ ਮੁੜ, ਸਿੱਧਾ ਰੱਖ, ਸਿੱਧਾ ਚੱਲ, ਜਾਣ ਦੇ। ਚਲੋ ਜੀ, ਮਰੀਜ਼ ਆ ਐਂਬੂਲੈਂਸ ਦੇ ਵਿੱਚ, ਇੱਟ ਪਾਈ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ।